ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਲੌਗ ਆਪਣਾ ਹੋ ਗਿਆ ਜੀ ਸ਼ੁਰੂ ਤੇ ਅੱਜ ਆਪਾਂ ਹੁਣ ਚੱਲੇ ਆ ਜੀ ਬਾਊਪੁਰ। ਆਪਾਂ ਨੂੰ ਸੰਤ ਬਾਬਾ ਬਲਵੀਰ ਸਿੰਘ ਸੀਚੇਵਾਲ ਉਹਨਾਂ ਦਾ ਫੋਨ ਆਇਆ ਸੀ, ਕਹਿੰਦੇ ਕਿ ਕਿਸੇ ਦਾ ਨਾ ਮੰਨ ਲਓ ਕਿਸੇ ਦੇ ਘਰ ਨੂੰ ਮੰਨ ਲਓ ਢਾਹ ਲੱਗੀ ਆ ਤੇ ਉਹਦੇ ਵਾਸਤੇ ਕਰੇਟ ਤੇ ਬੋਰੇ ਚਾਹੀਦੇ ਉਹਨਾਂ ਨੂੰ। ਤੇ ਆਪਾਂ ਹੁਣ ਚੱਲੇ ਆ ਉੱਥੇ ਤੇ ਮਹਾਰਾਜ ਭਲੀ ਕਰੇ, ਕਿਸੇ ਗਰੀਬ ਦਾ ਕਿਸੇ ਘਰ ਨਾ ਆਏ, ਮਹਾਰਾਜ ਇਹੋ ਜਿਹੇ ਕੰਮ ਕਰੇ ਕਿਸੇ ਦੇ। ਤੇ ਆਪਾਂ ਹੁਣ ਤੁਹਾਨੂੰ ਉੱਥੇ ਪਹੁੰਚ ਕੇ ਸਾਰੀ ਅਪਡੇਟ ਦੇਵਾਂਗੇ ਉੱਥੋਂ ਦੀ ਕਿ ਮੰਨ ਲਓ ਕੀ ਉੱਥੋਂ ਦੀ ਸਥਿਤੀ ਆ ਤੇ ਕਿੰਨਾ ਕੁ ਉੱਥੇ ਪਾਣੀ ਆ ਤੇ ਕੀ ਹਿਸਾਬ ਕਿਤਾਬ ਉੱਥੋਂ ਦਾ। ਤੇ ਸਿੰਘ ਆਪਣੇ ਕਰੇਟ ਲੱਦਣ ਦੇ ਗੱਡੀ 'ਚ ਤੇ ਹੁਣ ਬੋਰੇ ਲੱਦਾਂਗੇ ਤੇ ਫਿਰ ਉੱਧਰ ਨੂੰ ਚਾਲੇ ਪਾਉਣੇ ਆਪਾਂ। ਬਾਕੀ ਤੁਹਾਨੂੰ ਆਪਾਂ ਉੱਥੇ ਜਾ ਕੇ ਸਾਰੀ ਅਪਡੇਟ ਜ਼ਰੂਰ ਦੇਵਾਂਗੇ ਕਿ ਕਿੰਨੀ ਢਾਹ ਲੱਗੀ ਆ, ਕਿੱਥੋਂ ਲੱਗੀ ਆ ਤੇ ਕਿਹਦੇ ਘਰ ਨੂੰ ਲੱਗੀ ਆ। ਹੁਣ ਆਪਾਂ ਗੱਡੀ 'ਚ ਕਰਨ ਦੇ ਆ ਕਰੇਟ ਲੋਡ ਤੇ ਨਾਲ ਬੋਰੇ ਕਰਾਂਗੇ।
ਇਹ ਵਾਹਿਗੁਰੂ ਜੀ, ਇਹ ਸਾਨੂੰ ਨਾ ਬਾਬਾ ਜੀ ਦਾ ਫੋਨ ਆਇਆ ਹੁਣੇ ਹੁਣੇ ਵੀ ਕਿਹਾ ਵੀ ਸਿੰਘ ਉੱਥੇ ਵੀ ਤੁਹਾਡੇ ਕੋਲ ਕਰੇਟ ਤਿਆਰ ਆ, ਉੱਥੇ ਨਾ ਕਿਸੇ ਸਿੰਘ ਦੇ ਘਰ ਨੂੰ ਢਾਹ ਲੱਗੀ ਆ, ਦਰਿਆ ਘਰ ਸੁੱਟਦੇ ਲੱਗਾ ਵਾ ਤੇ ਦਵਾ ਦਵ ਭੱਜੋ ਨਜ਼ਰ। ਬਾਬਾ ਜੀ ਕਹਿੰਦੇ ਅਸੀਂ ਪਹੁੰਚ ਜਾਂਗੇ। ਅਸੀਂ ਪੰਜ ਕਰੇਟ ਲੈ ਕੇ ਨਾਲ 500-700 ਤੋੜਾ ਲੈ ਕੇ ਉੱਥੇ ਜਾ ਕੇ ਅਸੀਂ ਜਿੰਨੇ ਵੀ ਸਿੰਘ ਆ, ਕੋਈ ਚਾਰ ਜਣੇ ਹੈਗੇ ਆ ਤੇ ਪੰਜ ਸੱਤ ਆਪਣੇ ਸਿੰਘ ਹੋਰ ਤਿਆਰ ਆ ਤੇ ਜਾ ਕੇ ਚਲੋ ਕਿਸੇ ਗਰੀਬ ਦਾ ਭਲਾ ਹੋ ਜਾਊਗਾ ਆਪਾਂ ਨੂੰ।
ਕਰੇਟ ਆਪਾਂ ਇਕੱਠੇ ਨਾ ਕਰ ਲਈਏ ਯਾਰ, ਕਰੇਟ ਇਕੱਠੇ ਕਰ ਲਈਏ।
ਕਰੇਟ ਇਕੱਠੇ ਕਰ।
ਮਰੋੜ ਕੇ ਰੱਖੀਏ ਦਾ ਕਾਲੂ, ਪੂਰੇ ਨਹੀਂ ਹੋਣੇ।
ਉੱਤੇ ਡੋਰ ਤੋੜ ਸੁੱਟ ਲੈਣੇ।
ਹੈਂ? ਨਹੀਂ ਨਹੀਂ, ਡਾਲਾ ਨਾ ਖੋਲ ਕਾਲੂ, ਇਹਨਾਂ ਨੂੰ ਬਾਬਾ ਮਰੋੜ ਦਈਏ ਕਰੇਟਾਂ ਨੂੰ।
ਰੱਖ ਲਈਏ ਸਾਰੇ ਮਰੋੜ ਦਈਏ। ਉੱਤੇ ਤੋੜੇ ਸੁੱਟ ਦਾਂਗੇ। ਹਨਾ ਸਿੰਘ? ਹੀ ਉੱਥੇ ਜਾ ਰਹੇ ਹਾਂ ਸਿੰਘ।
ਉਹ ਮੈਂ ਪਾਇਆ ਲਾਈਵ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਹੁਣ ਆ ਪੰਜ ਸਿੰਘ ਜਾ ਰਹੇ ਹਾਂ, ਦੋ ਸਿੰਘ ਸਾਡੇ ਮਗਰ ਬੈਠੇ, ਨਾਲ ਕਰੇਟ। ਬਾਊਪੁਰ ਕਿਸੇ ਘਰ ਦੇ ਢਾਹ ਲੱਗੀ ਤੇ ਬਾਬੇ ਸੰਤ ਬਾਬਾ ਬਲਵੀਰ ਸਿੰਘ ਸੀਚੇਵਾਲ ਦਾ ਫੋਨ ਆਇਆ ਵੀ ਕਰੇਟ ਤੇ 500 ਤੋੜਾ ਲੈ ਕੇ ਪਹੁੰਚੋ। ਤਾਂ ਅਸੀਂ ਹੁਣ ਘਰੋਂ ਚਾਲੇ ਪਾ ਲਿਆ, ਲਗਭਗ ਅਸੀਂ 15-20 ਮਿੰਟਾਂ 'ਚ ਅਸੀਂ ਉੱਥੇ ਪਹੁੰਚ ਜਾਣਾ ਵਾ। ਤੇ ਇਸ ਟਾਈਮ ਅਸੀਂ ਜਾ ਰਹੇ ਹਾਂ, ਪੰਜ ਸਿੰਘ ਲੈ ਕੇ ਜਾ ਰਹੇ ਹਾਂ, ਗੁਰਸੇਵਕ ਸਿੰਘ, ਪ੍ਰਧਾਨ ਸਿੰਘ, ਮੇਜਰ ਸਿੰਘ, ਕਰਮਜੀਤ ਸਰਾਏ ਤੇ ਇੱਕ ਸਿੰਘ ਸਾਡੇ ਮਗਰ ਬੈਠਾ ਵਾ, ਕਾਲੂ ਬਾਬਾ, ਸ਼ਾਰਟ ਨੇਮ ਕਾਲੂ ਬਾਬਾ।
ਸਿੰਘ ਕਾਲੂ।
ਹਾਂ, ਸੋ ਆਪਾਂ ਜਾ ਰਹੇ, ਚੜ੍ਹਦੀ ਕਲਾ, ਮਹਾਰਾਜ ਭਲੀ ਕਰੇ।
ਕਿਰਪਾ ਕਰੇ, ਜਿੱਥੇ ਢਾਹ ਲੱਗੀ ਮਿਹਰ ਕਰੇ ਸੱਚੇ ਪਾਤਸ਼ਾਹ।
ਹੁਣ ਆਪਾਂ ਪਹੁੰਚ ਗਏ ਆ ਪਿੰਡ ਬਾਊਪੁਰ ਤੇ ਬੋਟ ਵਿੱਚ ਆਪਾਂ ਸਮਾਨ ਕਰ ਲਿਆ ਲੋਡ ਤੇ ਬਾਬਾ ਜੀ ਹੋਣਾਂ ਕੋਲ ਆਪਾਂ ਪਹੁੰਚ ਗਏ ਆ। ਹੁਣ ਆਪਾਂ ਚਾਲੇ ਪਾਵਾਂਗੇ ਉੱਧਰ ਨੂੰ। ਬਾਬਾ ਨਾਨਕ ਭਲੀ ਕਰੇ, ਕਿਸੇ ਦਾ ਘਰ ਵੀ ਨਾ ਹੀ ਢਵੇ। ਘਰ ਬਹੁਤ ਔਖੇ ਬਣਦੇ ਵਾਹਿਗੁਰੂ ਜੀ।
ਸੰਤ ਮਹਾਂਪੁਰਸ਼ ਸੰਤ ਬਾਬਾ ਬਲਬੀਰ ਸਿੰਘ ਜੀ ਸੀਚੇਵਾਲ ਵਾਲੇ, ਜਿਨ੍ਹਾਂ ਨੇ ਬੇੜਾ ਆਪਣੇ ਇੱਥੇ ਬਾਊਪੁਰ
ਆਪਣੇ ਪਿੰਡ ਵਾਲੇ ਜੀ ਵੀ ਵਗ ਗਏ ਆਪਾਂ।
ਭੇਜਿਆ ਸੀ ਬਣਾ ਕੇ। ਹੁਣ ਅਸੀਂ ਬੇੜੇ 'ਚ ਸਮਾਨ ਕਰ ਲਿਆ ਲੋਡ ਤੇ ਹੁਣ ਜਾਵਾਂਗੇ ਉੱਥੇ ਅਗਲੇ ਬੰਨੇ ਜਿੱਥੇ ਮੰਨ ਲਓ ਢਾਹ ਲੱਗੀ ਆ। ਤੇ ਬਾਬਾ ਜੀ ਆਪ ਚਲਾ ਰਹੇ ਨੇ ਬੋਟ।
ਕੋਈ ਨੀ ਚਾਚਾ ਜੀ। ਹਾਂਜੀ।
ਹੁਣ ਆਪਾਂ ਬੇੜੇ 'ਚ ਸਮਾਨ ਕਰ ਲਿਆ ਲੋਡ ਤੇ ਮਹਾਂਪੁਰਸ਼ ਆਪ ਚਲਾ ਰਹੇ ਬੋਟ ਨੂੰ। ਬਹੁਤ ਵੱਡੀ ਸੇਵਾ ਕਰ ਰਹੇ ਮਹਾਂਪੁਰਸ਼। ਇੰਨਾ ਦਾ ਸੰਗਤ ਆਪਣੀ ਕਿਤੇ ਦੇਣਾ ਨਹੀਂ ਦੇ ਸਕਦੀ, ਜਿੰਨੀ ਮਹਾਂਪੁਰਸ਼ ਸੇਵਾ ਕਰ ਰਿਹਾ ਇਸ ਇਲਾਕੇ ਵਿੱਚ। ਮਹਾਰਾਜ ਚੜ੍ਹਦੀ ਕਲਾ 'ਚ ਰੱਖੇ। ਤੇ ਹੁਣ ਰਾਸ਼ਨ ਦਾ ਲੱਦ ਲਿਆ ਬੇੜਾ ਤੇ ਕਰੇਟ ਤੇ ਖਾਲੀ ਬੋਰੇ ਲੱਦ ਲਏ ਆ। ਜਿੱਥੇ ਢਾਹ ਲੱਗੀ ਆ, ਆਪਾਂ ਉੱਥੇ ਵੀ ਜਾਵਾਂਗੇ ਤੇ ਜਿਹੜਾ ਸਮਾਨ ਆ ਇਹ ਵੀ ਵੰਡਾਂਗੇ। ਤੁਸੀਂ ਵੇਖ ਸਕਦੇ ਆ ਵੀਰ ਜੀ, ਆ ਜਿਹੜੇ ਬਾਊਪੁਰ ਆਪਣੇ ਪਾਣੀ 'ਚ ਘਰ ਆ, ਬਹੁਤ ਮਾੜੇ ਹਾਲਾਤ ਆ ਵਿਚਾਰਿਆਂ ਦੇ। ਤੇ ਅੱਜ ਆਪਾਂ ਮਹਾਂਪੁਰਸ਼ਾਂ ਨਾਲ ਆਏ ਇੱਥੇ ਸਮਾਨ ਸਮੂਨ ਵੰਡਣ ਤੇ ਜਿਹੜਾ ਆਪਣੇ ਕਰੇਟ ਲਾਉਣੇ ਥੋੜ੍ਹੀ ਥਾਂ 'ਚ। ਵਾਹਿਗੁਰੂ ਭਲੀ ਕਰੇ, ਇਹੋ ਜਿਹੀ ਮੁਸੀਬਤ ਕਿਸੇ ਤੇ ਨਾ ਆਵੇ, ਕਿਉਂਕਿ ਭਾਜੀ ਬਹੁਤ ਔਖਾ ਹੁੰਦਾ ਆਹ ਸਮੇਂ ਵਿੱਚ, ਪਾਣੀਆਂ 'ਚ ਰਹਿਣਾ ਬਹੁਤ ਔਖਾ ਵਾ।
ਉਹ ਪਿੱਲਰ ਕਿੱਥੇ? ਪਿੱਲਰ, ਪਿੱਲਰ ਇੱਕ ਇੱਥੇ, ਪਿੱਲਰ।
ਪਿੱਲਰ ਕਿੱਥੇ? ਪਿੱਲਰ ਆ ਇੱਥੇ।
ਇੱਥੇ ਪਿੱਲਰ ਆਉਣਾ, ਪਿੱਲਰ। ਉਹ ਜਿੱਥੇ ਅੜੇ ਜੇ ਕੱਖ ਜੇ।
ਔਰ ਇਹ ਬਾਬਾ ਜੀ, ਉਹ ਜਿੱਥੇ ਕੱਖ ਅੜਿਆ ਉਹ।
ਪਾਣੀ ਦੀ ਬਹੁਤ ਸਪੀਡ ਹੈ ਇੱਥੇ।
ਲੈ ਬਈ, ਹੁਣ ਲਾਹ ਕੇ ਇੱਥੇ ਕਰ ਦਿਓ ਖਾਲੀ, ਜਿੱਥੇ ਮਰਜ਼ੀ ਵਰਤਾਇਓ ਤੁਸੀਂ ਹੁਣ।
ਢਾਹ ਲਾਈ ਅਜੇ।
ਇਹ ਵੀਰ ਜੀ ਜਿਹੜਾ ਬਾਊਪੁਰ ਵਾਲਾ ਤੋੜ ਹੈ ਨਾ, ਬਾਊਪੁਰ ਪਿੰਡ ਤੋਂ ਤੋੜ ਹੈ ਜਿਹੜਾ, ਇਹ ਵਾਲਾ ਤੋੜ ਆ। ਆਪਾਂ ਉੱਥੇ ਪਹੁੰਚੇ ਹੁਣ। ਤੇ ਉਹ ਸਾਹਮਣੇ ਘਰ ਜਿਹੜਾ ਵਿਚਾਰਾ ਉਹ ਢਹਿ ਚੱਲਿਆ ਤੋੜ ਤੇ।
ਵਾਕਿਆ ਕੱਢਣਾ ਪੈਣਾ, ਵਿਆਹ ਢਹਿ ਗਿਆ ਇਧਰੋਂ ਤੇ ਇੱਧਰ।
ਤੇ ਅੱਗੇ ਨਹੀਂ ਪੱਥਰ ਹੈਗੇ?
ਪੱਥਰ ਇੱਥੋਂ ਤੱਕ ਹੀ ਡਿੱਗਦੇ ਜਾਂਦੇ ਆ ਨਾ।
ਨੋਜ ਪੁੱਟਤੀ ਇੱਕ ਅੱਗੇ ਇਹਨੇ। ਹੋਣਾ ਮੈਨੂੰ ਉਮੀਦ ਕਿ ਨਹੀਂ।
ਇਹ ਵੀਰਾਂ ਦੇ ਟਰੈਕਟਰ ਪਾਣੀ ਵਿੱਚ ਇਦਾਂ ਘਰ ਦੇ ਅੱਗੇ ਪਾਣੀ ਤੇ ਇਹਨਾਂ ਦੇ ਟਰੈਕਟਰ ਹੀ ਵਿਚਾਰਿਆਂ ਦੇ ਪਾਣੀ 'ਚ। ਹੁਣ ਆਪਾਂ ਉਹ ਲੱਦਣ ਲੱਗੇ ਬੇੜੇ ਵਿੱਚ ਤੇ ਇਹਨਾਂ ਟਰੈਕਟਰਾਂ ਬਾਹਰ ਕੱਢਾਂਗੇ, ਉੱਥੇ ਸੁੱਕੇ ਥਾਂ ਤੇ ਕਰਾਂਗੇ। ਬਾਊਪੁਰ ਜਿਹੜਾ ਪੁਲ ਆ, ਇਹਨਾਂ ਨੂੰ ਉੱਥੇ ਛੱਡ ਕੇ ਆਵਾਂਗੇ ਪੁਲ ਤੇ ਆਪਾਂ। ਟਰੈਕਟਰ ਆਪਾਂ ਕਰ ਲਏ ਹੁਣ ਲੋਡ ਬੇੜੇ 'ਚ। ਜਾਂਦਾ ਬੇੜਾ ਸ਼ੂਕਦਾ ਬਾਬਿਆਂ ਦਾ।
ਬਾਈ ਨੇ ਬੜਾ ਕਿਹਾ ਜਿਹਨੂੰ ਤੈਰਨਾ ਨਹੀਂ ਆਉਂਦੀ ਜਾ। ਚਾਬੀ ਨਹੀਂ ਹੈਗੀ ਇਹਦੇ ਕੋਲ, ਸਾਨੂੰ ਦੱਸ ਦਿੰਦਾ ਨਹੀਂ ਹੁੰਦੀ ਚਾਬੀ।
ਉਤਰੇ ਪਿਆ ਇਹ। ਬਾਊਪੁਰ ਅੱਜ ਆਏ ਆ, ਮੈਂ ਦੱਸਿਆ ਨਹੀਂ। ਟਰੈਕਟਰ ਫਸੇ, ਕੱਢਣ ਆਏ ਆ ਦਰਿਆ ਚੋਂ।
ਇਹਨਾਂ ਦਾ ਫਸੇ ਹੀ ਅੱਜ ਡੇਢ ਮਹੀਨਾ ਹੋ ਚੱਲਿਆ ਟਰੈਕਟਰ ਫਸੇ ਹੀ ਉੱਥੇ ਬਾਊਪੁਰ।
ਬਾਊਪੁਰ ਜਦੀਦ, ਪਿੰਡ ਰਾਮਪੁਰ ਗੋਰਾ, ਮੌਦਾਬਾਦ।
ਬਾਬੇ ਸੀਚੇ ਵਾਲੀਆਂ ਫੋਨ ਆਇਆ, ਪਿੰਡ ਆਲੀ ਖੁਰਦ ਤੋਂ ਸੰਗਤ ਪਹੁੰਚੀ ਆ, ਨਾਲ ਕਰੇਟ ਵੀ, ਤੋੜੇ ਵੀ ਲੈ ਕੇ ਆਏ, ਨਾਲ ਸਿੰਘ ਵੀ ਆਏ, 10 ਸਿੰਘ ਵੀ ਆਏ ਨਾਲ।
ਅੱਜ ਕਰਮਾਂ ਸੇਵਾ ਹੈ ਸਾਡੀ।
ਆ ਨਹੀਂ ਤੇ ਅਸੀਂ ਬ੍ਰੈਡ ਬੰਦ ਪਏ, ਬ੍ਰੈਡ
ਘਰ ਵਾਲਿਆਂ ਨੂੰ ਕੱਢ ਕੇ ਲਿਆਈਏ ਯਾਰ, ਹਨਾ? ਉਹ ਜਿਹੜੇ
ਇਹ ਮੱਕੀ ਆ ਜਿਹੜਾ ਚੱਪੂ ਫੜਨਾ ਯਾਰ ਨਾਲ।
ਸਾਡੇ ਬੇੜੇ ਦਾ ਇੰਜਨ ਹੋ ਗਿਆ ਖਰਾਬ।
ਅੱਜ ਆਏ ਬਾਊਪੁਰ ਬਾਬਾ ਜੀ ਨੇ 6:30 ਵਜੇ ਫੋਨ ਕੀਤਾ ਸੀ ਵੀ ਸਿੰਘੋ, ਜਿਹੜੇ ਟਰੈਕਟਰ ਫਸੇ ਆਪਾਂ ਕੱਢ ਕੇ ਆਉਣੇ ਅਲੀਪੁਰ ਤੋਂ, ਨਾਲ ਕਰੇਟ, ਨਾਲ ਤੋੜੇ 500 10 ਸਿੰਘ ਆਏ। ਤੋਂ ਅਸੀਂ ਜਦੋਂ ਲੱਦ ਲਏ, ਬਰੇਤੇ ਪੈਣ ਕਰਕੇ ਇੰਜਣ ਟੁੱਟ ਕੇ ਵਿੱਚ ਹੀ ਡਿੱਗ ਪਿਆ। ਤੇ ਹੁਣ ਬਾਬਾ ਜੀ ਨੇ ਮਗਰੋਂ ਫੇਰ ਬੋਟ ਭੇਜਿਆ, ਮਗਰੋਂ ਧੱਕਾ ਲਾ ਕੇ ਤੋਰ ਲਿਆ ਹੁਣ ਬੇੜੇ ਨੂੰ, ਵਿੱਚ ਟਰੈਕਟਰ ਲੱਦੇ।
ਬਾਬਾ ਕਰਮਜੀਤ ਪਹੁੰਚਿਆ ਹੁਣ ਸਾਨੂੰ ਲੈਣ ਵਾਸਤੇ।
ਧੱਕਾ ਲਾਉਂਦੇ ਕਿ ਨਹੀਂ ਅੱਜ ਕਹਿੰਦੇ ਨੇ ਵੀ ਧੱਕੇ ਲਾਉਣੇ ਪੈ ਜਾਂਦੇ।
ਸਹੀ ਗੱਲ ਆ।
ਉਹ ਖੰਭੇ 'ਚ ਵੱਜ ਜਾਣਾ ਵੀਰੇ, ਤਾਂ ਕਰ।
ਰੱਸਾ ਪਿਆ ਜੀ ਸੇਵਕਾ।
ਸਿੱਧਾ ਜਾ।
ਇਹ ਜਿਹੜੇ ਆਪਣੇ ਇੰਜਨ ਰਿਪੇਅਰ ਹੋਣ ਲਿਆ, ਹੁਣ ਬਾਬਿਆਂ ਦੇ ਸੇਵਾਦਾਰ ਇਹਨੂੰ ਰਿਪੇਅਰ ਕਰਨ ਦੇ ਆ ਤੇ ਫਿਰ ਇਹਨਾਂ ਨੂੰ ਦੁਬਾਰਾ ਫਿੱਟ ਕਰਾਂਗੇ ਬੋਟ ਤੇ।
ਹੁਣ ਆਪਾਂ ਆਪਣੀ ਮੋਟਰ ਤੇ ਆਏ ਆ ਵੇਖਣ ਇੱਥੇ। ਆਪਣੇ ਸਟਾਰਟਰ ਰਹਿ ਗਏ ਪਾਣੀ ਜੀ, ਤੇ ਵੇਹਨੇ ਸਟਾਰਟਰ ਸਟੂਟਰ ਕੱਢ ਕੇ ਜੇ ਨਿਕਲ ਗਏ ਤੇ। ਪਹਿਲੀ ਗੱਲ ਤੇ ਕੰਮ ਮੁਸ਼ਕਲ ਨਿਕਲਣੇ ਤੇ ਕੀ ਆ। ਚਲੋ ਉਤਰਾ ਹੀ ਕਿਹਾ ਵੇਖ ਆਉਣੇ ਕਰੀ। ਤੇ ਨਾਲ ਆਪਣੇ ਬਾਲ ਬੱਚੇ, ਨਾਲ ਆਪਣਾ ਤਾਇਆ ਜੀ ਤੇ ਉਹ ਆਪਣੇ ਤਿੰਨੇ ਭਰਾ ਨਾਲ ਆਏ ਅੱਜ ਅਸੀਂ। ਤੇ ਬੱਚੇ ਵੀ ਕਹਿੰਦੇ ਜਾਣਾ ਨਾਲ ਅੱਜ ਵੇਖਣਾ ਹੀ। ਤਾਂ ਤੁਸੀਂ ਵੇਖ ਸਕਦੇ ਪਾਣੀ ਜਿਹੜਾ ਘੇਰੇ ਘੇਰੇ ਸਾਰੇ ਪਾਣੀ ਪਾਣੀ ਆ ਦੂਰ ਤੱਕ। ਉਹ ਆਪਣੇ ਪਿੰਡ ਦਾ ਧੂਸੀ ਬੰਨ੍ਹ ਆ।